ਹਰ ਕੋਈ ਚਾਹੁੰਦਾ ਕਿਉਂਕਿ ਹਮਾਰੇ ਕਮਰੇ ਮਾ ਵਧੀਆ ਤਰ੍ਹਾਂ ਕੀ ਵੀਰੋ ਖੁਸ਼ਬੂ ਆਵੇ ਤੇ ਕਮਰੇ ਮਾ ਖੁਸ਼ਬੂ ਆਵੇ ਤੇ ਬਾਥਰੂਮਾਂ ਤੇ ਬਹੁਤ ਤਰ੍ਹਾਂ ਦੀ ਵਧੀਆ ਖੁਸ਼ਬੂ ਆਵੇ। ਤੇ ਵੀਰੋ, ਬਹੁਤ ਲੋਕ ਤੁਹਾਨੂੰ ਪਤਾ ਹੀ ਹੈ ਸ਼ਹਿਰਾਂ ਤੋਂ ਐਸੀ ਐਸੀ ਚੀਜ਼ਾਂ ਲੈ ਕੇ ਆਉਂਦੇ ਆ, ਜਿਸ ਕੇ ਕਰਕੇ ਆਪਾਂ ਸੋਚਦੇ ਹਾਂ ਵੀਰੇ ਆਪਾਂ ਕਮਰੇ 'ਚ ਲਾ ਦਈਏ ਤੇ ਆਪਣੇ ਕਮਰੇ 'ਚ ਖੁਸ਼ਬੂ ਆਵੇ, ਤੇ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਆਉਂਦੇ ਆ, ਤੁਹਾਨੂੰ ਪਤਾ ਹੀ ਹੈ ਸ਼ਹਿਰਾਂ ਤੋਂ। ਪਰ ਵੀਰੋ, ਅੱਜ ਆਪਾਂ ਤੁਹਾਡੇ ਲਈ ਐਸੀ ਇੱਕ ਚੀਜ਼ ਲੈ ਕੇ ਆਏ ਹਾਂ ਜਿਸ ਨੂੰ ਵਰਤ ਕੇ ਤੁਸੀਂ ਵਧੀਆ ਕਮਰੇ 'ਚੋਂ, ਸਾਰੇ ਕਮਰੇ 'ਚੋਂ ਕਹਿੰਦੇ 2-3 ਮਹੀਨੇ ਤੱਕ ਤੁਹਾਡੇ ਕਮਰੇ 'ਚ ਵਧੀਆ ਖੁਸ਼ਬੂ ਆਏਗੀ। ਲੋਕ ਵੀ ਤੁਹਾਨੂੰ ਆਣ ਕੇ ਕੀ ਕਹੇ ਕਰਨਗੇ ਵੀ ਤੁਸੀਂ ਕੀ ਐਸਾ ਕੁਝ ਲਾਇਆ ਜੋ ਤੁਹਾਡੇ ਕਮਰੇ 'ਚ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ। ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਤੇ ਤੁਹਾਨੂੰ ਸਾਰਾ ਕੁਝ ਚਲੋ ਫਿਰ ਦਿਖਾਉਂਦੇ ਹਾਂ। ਤੇ ਆਪਾਂ ਤੁਹਾਡਾ ਟਾਈਮ ਨਾ ਬਰਬਾਦ ਕਰਦੇ ਹੋਏ ਤੁਹਾਨੂੰ ਵੀਡੀਓ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਤੇ ਆਪਾਂ ਕੀ ਕੀ ਕਿਵੇਂ ਕਿਵੇਂ ਤਿਆਰ ਕੀਤਾ, ਕਿਉਂਕਿ ਦੇਸੀ ਨੁਕਤੇ ਨਾਲ ਆਪਣਾ ਤਿਆਰ ਕੀਤਾ। ਸਿਰਫ 50 ਰੁਪਏ ਦਾ ਕੰਮ ਆ, ਤੁਸੀਂ ਆਪਣੇ ਘਰੇ ਵੀ ਇਹ ਚੀਜ਼ ਬਣਾ ਸਕਦੇ ਹੋ, ਬੜਾ ਸੌਖਾ ਕੰਮ ਆ। ਤੇ ਚਲੋ ਫਿਰ ਚੱਲਦੇ ਹਾਂ ਤੇ ਬਿਨਾਂ ਤੁਹਾਡੇ ਟਾਈਮ ਲਏ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਚਲੋ ਫਿਰ ਸਾਰਿਆਂ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਸੀਂ ਦੇਖ ਹੀ ਲਿਆ ਹੋਣਾ। ਤੇ ਚਲੋ ਫਿਰ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੇ ਮੇਰੇ ਹੱਥ ਵਿੱਚ ਹੈਗੀ ਆ ਇੱਕ ਛੋਟੀ ਜਿਹੀ ਬੋਤਲ, ਜੋ ਕਿ ਇੱਕ ਜਿਵੇਂ ਮਰਜ਼ੀ ਲੈ ਸਕਦੇ ਹਾਂ, ਪਰ ਆਪਾਂ ਨੂੰ ਛੋਟੀ ਲੈਣੀ ਚਾਹੀਦੀ ਆ। ਤੇ ਦੇਖ ਸਕਦੇ ਹੋ ਮੇਰੇ ਹੱਥ 'ਚ ਇਹ ਬੋਤਲ ਆ। ਤੇ ਹੁਣ ਆਪਾਂ ਤੁਹਾਨੂੰ ਇਹ ਜਰੀਆ ਵਰਤ ਕੇ ਔਰ ਕਰਕੇ ਦਿਖਾਵਾਂਗੇ ਤੇ ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਤੇ ਜੇ ਵਧੀਆ ਵੀਡੀਓ ਲੱਗੀ ਵੀਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ। ਤੇ ਚਲੋ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ।
ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਨੇ ਇੱਕ ਬੋਤਲ ਲੈਣੀ ਆ ਤੇ ਉਹਦੇ ਤੋਂ ਇੱਦਾਂ ਵੀਰੋ ਗਲੀਆਂ ਕੱਢਣੀਆਂ, ਦੇਖ ਸਕਦੇ ਹੋ ਤੁਸੀਂ। ਤੇ ਇੱਦਾਂ ਆਪਾਂ ਛੋਟੀ ਛੋਟੀਆਂ ਵੀਰੋ ਗਲੀਆਂ ਕੱਢ ਲੈਣੀਆਂ, ਜਿਵੇਂ ਕਿ ਤੁਹਾਨੂੰ ਦਿਖ ਰਿਹਾ ਵੀਡੀਓ ਦੇ ਵਿੱਚ। ਤੇ ਐਵੇਂ ਆਪਾਂ ਨੇ ਆਲੇ ਦੁਆਲੇ ਤੋਂ ਛੋਟੀ ਜਿਹੀ ਬੋਤਲ ਵਿੱਚ ਐਵੇਂ ਗਲੀਆਂ ਕੱਢ ਲੈਣੀਆਂ। ਤੇ ਉਹ ਤੋਂ ਬਾਅਦ ਆਪਾਂ ਨੇ ਕਰਨਾ ਕੀ ਆ, ਤੇ ਵੀਰੋ ਆਪਣੇ ਕੋਲ ਸਮਾਨ ਘੱਟ ਆ ਜਿਹੜਾ ਥੋੜ੍ਹਾ ਜਿਹਾ, ਤੇ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸ ਦਿੰਦੇ ਆ ਵੀ ਉਹ ਕਿਵੇਂ ਕਿਵੇਂ ਕੀ ਕਰਨਾ। ਤੇ ਇੱਦਾਂ ਆਪਾਂ ਨੇ ਦੇਖੋ ਗਲੀਆਂ ਕੱਢਣੀਆਂ ਤੇ ਜਿਹੜੀ ਮਰਜ਼ੀ ਚੀਜ਼ ਨਾਲ ਆਪਾਂ ਨੇ ਕੱਢ ਲੈਣੀਆਂ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਆਲੇ ਦੁਆਲੇ ਤੋਂ ਵੀਰੋ ਜ਼ਿਆਦਾ ਆਪਾਂ ਨੇ ਥੱਲੇ ਨਹੀਂ ਕੱਢਣੀਆਂ, ਉੱਪਰ ਰੱਖਣੀਆਂ ਜ਼ਿਆਦਾ ਗਲੀਆਂ, ਤੇ ਜਿਸ ਕਰਕੇ ਵੀਰੋ ਪਾਣੀ ਵਿੱਚ ਰਹੇ। ਤੇ ਦੇਖੋ ਵੀਰੋ, ਐਵੇਂ ਥੋੜ੍ਹੀ ਥੋੜ੍ਹੀ ਗਲੀਆਂ ਕੱਢ ਕੇ ਤੇ ਹੁਣ ਆਪਾਂ ਨੇ ਕਰਨਾ ਕੀ ਹੈ ਵੀਰੋ, ਇਹਦੇ ਵਿੱਚ ਇੱਕ ਕੌਫੀ ਦਾ ਪਾਊਚ ਆਉਂਦਾ ਜਿਹੜਾ 10 ਰੁਪਈਏ ਦਾ, ਉਹ ਇਹਦੇ ਵਿੱਚ ਪਾ ਦੇਣਾ। ਤੇ ਉਹ ਤੋਂ ਬਾਅਦ ਵੀਰੋ ਇੱਕ ਚਮਚਾ ਆਪਾਂ ਨੇ ਇਹਦੇ ਵਿੱਚ ਪਾਉਣਾ ਨਮਕ ਦਾ, ਜੋ ਕਿ ਆਪਣਾ ਲੂਣ ਹੁੰਦਾ ਉਹਦਾ। ਉਹ ਤੋਂ ਬਾਅਦ ਵੀਰੋ ਪੰਜ ਇਹਦੇ ਵਿੱਚ ਪਾ ਦਿਓ ਲੌਂਗ ਤੇ ਪੰਜ ਪਾ ਦਿਓ ਵੀਰੋ ਇਲਾਇਚੀਆਂ ਖੋਲ੍ਹ ਕੇ। ਤੇ ਉਸ ਤੋਂ ਬਾਅਦ ਵੀਰੋ ਇੱਕ ਚਮਚਾ ਪਾਉਣਾ ਆਪਾਂ ਨੇ ਡੈਟੋਲ ਤੇਲ ਹੁੰਦਾ ਜਿਹੜਾ ਆਪਣਾ ਆਮ ਘਰਾਂ ਵਿੱਚ, ਤੇ ਉਹ ਤੇਲ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਹਿਲਾ ਦੇਣਾ, ਮਤਲਬ ਹਿਲਾ ਕੇ ਦਿਖਾ ਮਾੜਾ ਜਿਹਾ ਜਿਹੜਾ ਫੁੱਲ ਜੇ। ਤੇ ਉਹ ਤੋਂ ਬਾਅਦ ਵੀਰੋ ਦੇਖੋ ਇਹ ਹੋ ਜਾਏਗਾ ਆਪਣਾ ਇੱਕ ਖੁਸ਼ਬੂਦਾਰ ਤਿਆਰ। ਤੇ ਉਹ ਤੋਂ ਬਾਅਦ ਵੀਰੋ ਆਪਾਂ ਨੇ ਕਰਨਾ ਕੀ ਹੈ, ਦੇਖੋ, ਤੇ ਇਹਨੂੰ ਐਵੇਂ ਹਿਲਾ ਕੇ ਥੋੜ੍ਹਾ ਜਿਹਾ ਤੇ ਇਹਨੂੰ ਇਹੋ ਜਿਹੀ ਜਗ੍ਹਾ 'ਤੇ ਰੱਖਣਾ ਜਿੱਥੇ ਆਪਣਾ ਮਤਲਬ ਕਮਰਾ ਜਿੱਥੇ ਆਪਾਂ ਨੂੰ ਚਾਹੀਦਾ ਵੀ ਆਪਣੇ ਇਹ ਕਮਰੇ ਵਿੱਚ, ਜਿਹੜੇ ਮਰਜ਼ੀ ਕਮਰੇ ਵਿੱਚ ਆਪਾਂ ਇਹਨੂੰ ਰੱਖ ਸਕਦੇ ਹਾਂ। ਅਤੇ ਦੇਖਿਓ ਵੀਰੋ, 2 ਮਹੀਨੇ ਤੱਕ ਤੁਹਾਡੇ ਕਮਰੇ ਵਿੱਚੋਂ ਇੰਨੀ ਵਧੀਆ ਖੁਸ਼ਬੂ ਰਹੇਗੀ ਅਤੇ ਤੁਹਾਨੂੰ ਲੋਕ ਵੀ ਆਣ ਆਣ ਕੇ ਐਵੇਂ ਕਿਹਾ ਕਰਾਂਗੇ ਵੀਰੋ, ਕਿਉਂਕਿ ਆਹ ਤੁਸੀਂ ਕੀ ਲਾਇਆ ਹੋਇਆ, ਕਿੱਥੋਂ ਲਿਆਂਦਾ। ਅਤੇ ਵੀਰੋ, ਇੱਕ ਦੇਸੀ ਨੁਕਤਾ, ਸਿਰਫ 50 ਰੁਪਈਏ ਦਾ ਕੰਮ ਆ। ਤੁਹਾਨੂੰ ਪਤਾ ਹੀ ਹੈ, ਇੱਕ ਕੌਫੀ ਦਾ ਪਾਊਚ 10 ਰੁਪਈਏ ਦਾ ਅਤੇ 10 ਰੁਪਈਏ ਦੇ ਲੌਂਗ ਅਤੇ ਇਲਾਇਚੀ ਆ ਜਾਂਦੀਆਂ, ਅਤੇ ਇੱਕ ਚਮਚਾ ਵੀਰੋ ਪਾਉਣਾ ਨਮਕ ਦਾ ਅਤੇ ਇੱਕ ਚਮਚਾ ਪਾਉਣਾ ਵੀਰੋ ਡੈਟੋਲ ਤੇਲ ਹੁੰਦਾ, ਅਤੇ ਉਹ ਸਾਰਾ ਕੁਝ ਇਹਦੇ ਵਿੱਚ ਪਾ ਕੇ ਅਤੇ ਇਹਨੂੰ ਹਿਲਾ ਕੇ ਇੱਕ ਵਾਰੀ ਚੰਗੀ ਤਰ੍ਹਾਂ, ਅਤੇ ਉਹ ਤੋਂ ਬਾਅਦ ਆਪਣੇ ਇੱਕ ਕਮਰੇ ਵਿੱਚ ਰੱਖ ਦੇਣਾ ਜਿੱਥੇ ਆਪਾਂ ਨੂੰ ਚਾਹੀਦੀ ਹੈ ਵੀ ਇੱਥੇ ਆਪਾਂ ਨੂੰ ਖੁਸ਼ਬੂ ਲੋੜ ਆ, ਜਿਹੜਾ ਵੀ ਆਪਣਾ ਕਮਰਾ ਉਹ। ਤਾਂ ਵੀਰੋ ਦੇਖਿਓ ਅਤੇ ਵਧੀਆ ਵੀਡੀਓ ਲੱਗੀ, ਸ਼ੇਅਰ ਅਤੇ ਲਾਈਕ ਜ਼ਰੂਰ।